ਨਾ ਗੁਰਪ੍ਰੀਤ ਸਿੰਘ ਕਹਿੰਦਾ ਜੀ ਇੱਕ ਇੱਕ ਕੱਲ ਆਇਆ ਸੀਗਾ ਜੀ ਆਪਣੇ ਕੰਮ ਕਰਦਾ ਜੀ ਸਪਾ ਸੈਂਟਰ ਬਣਾਇਆ ਤੇ ਉੱਥੇ ਆਇਆ ਸੀਗਾ ਜੀ ਕਹਿੰਦਾ ਮੈਂ ਸ਼ਹਿਰ ਭਾਂਜ ਲੱਗਾ ਹੋਇਆ ਤੇ ਮੈਨੂੰ 5000 ਰੁਪਏ ਦੇ ਦੇ ਉਹ ਕਹਿੰਦਾ 5000 ਸਾਡੇ ਕੋਲ ਹੈ ਨਹੀਂਗਾ ਤੋ ਵੀ ਇਹਨੂੰ ਤੇ ਲੈ ਲੋ ਸਾਡੇ ਕੋਲ ਇਹ ਕਹਿੰਦਾ ਮੈਂ ਤੁਹਾਡੇ ਸਾਨੂੰ ਸਾਰਿਆਂ ਨੂੰ ਪਰ ਕੇ ਲੈ ਜੂਗਾ ਜੀ ਪੂਰਾ ਇਹ ਨਾ ਗੁਰਪ੍ਰੀਤ ਸਿੰਘ ਕਹਿੰਦਾ ਜੀ ਇਹ ਤੇ ਕੱਲ ਆਇਆ ਸੀਗਾ ਜੀ ਆਪਣੇ ਕੰੰਗ ਪਿੰਡਾ ਜੀ ਸਪਾ ਸੈਂਟਰ ਬਣਿਆ ਤੇ ਉੱਥੇ ਆਇਆ ਸੀਗਾ ਜੀ ਇਹ ਕਹਿੰਦਾ ਮੈਂ ਸਪੈਰ ਬਰਾਹ ਦੇ ਲੱਗਾ ਹੋਇਆ ਤੇ ਮੈਨੂੰ 5000 ਰੁਪਏ ਦਿਓ ਉਹਨਾਂ ਨੇ ਕਿਹਾ 5000 ਸਾਡੇ ਕੋਲ ਹੈ ਨਹੀਂਗਾ 2000 ਰੁਪਏ ਲੈ ਲਓ ਸਾਡੇ ਕੋਲ ਇਹ ਕਹਿੰਦਾ ਮੈਂ ਤੁਹਾਡੇ ਸਾਨੂੰ ਸਾਰਿਆਂ ਨੂੰ ਪੜ ਕੇ ਲੈ ਜਾਊਂਗਾ ਜਦੋਂ ਉੱਥੇ ਉਹਨਾਂ ਕੋਲ ਗਿਆ ਉਹਨਾਂ ਨੇ ਮੈਨੂੰ ਫੋਨ ਕਰਤਾ ਅਸੀਂ ਮੁਕ ਤੇ ਨਾਕਾ ਲੱਗਾ ਸੀ ਅਸੀਂ ਪਹੁੰਚ ਗਏ ਇਹਨੂੰ ਜਦੋਂ ਪਕੜਿਆ ਔਰ ਇਹ ਨਾਲ ਦਾ ਸਾਥੀ ਉਸ ਕਾਰ 'ਚ ਬੈਠਾ ਸੀਗਾ ਉਹ ਕਾਰ 'ਚ ਫਰਾਰ ਹੋ ਗਿਆ ਇਹਨੂੰ ਲਿਆ ਕੇ ਸੀ ਤੇ ਪਰਚਾ ਦੱਚ ਕਰਕੇ ਅੱਜ ਇਹਨੂੰ ਪੇਸ਼ ਕੀਤਾ ਇਹ ਤੇ ਆਜਾਤ ਸਾਹਿਬ ਨੇ ਇੱਕ ਦਿਨ ਦਾ ਪੁਲਸਰ ਮਾਰਦਾ ਕਰਵਾਇਆ ਸੀ ਅੱਗੇ ਪੁੱਛ ਕੇ ਜਾਰੀ ਹੈ ਜੋ ਵੀ ਅੱਗੇ ਹੋਊਗਾ ਅਮਿਤ ਲਿਆਂਦਾ ਜਾਊਗਾ ਇਹ ਸਰ ਆਪਣੇ ਨੂੰ ਇੰਸਪੈਕਟਰ ਦੱਸਦੇ ਸੀ ਕੀ ਰੈਂਕ ਤੁਸੀਂ ਇਹ ਹੈ ਨਾ ਸਵੈਲ ਬ੍ਰਾਂਚ ਇੰਸਪੈਕਟਰ ਲੱਗਾ ਹੋਇਆ ਹੈ ਇੰਸਪੈਕਟਰ ਲੱਗਾ ਤੇ ਸਰ ਇਹ ਦੇਖੋ ਬਰਾਮਦ ਕੀ ਕੀ ਹੋਇਆ ਜੀ ਇਹਦੇ ਕੋਲ ਇੱਕ ਪਿਸਤਲ ਬਰਾਮਦ ਹੋਇਆ ਜੀ 5 ਚਾਰ ਆਉਂ ਜਿੰਨ ਜਿੰਦਾ ਬਰਾਮਦ ਹੋਇਆ ਜੀ ਤੇ ਸਰ ਜਿਹੜਾ ਪਿਸਤਲ ਹੈ ਉਹ ਲਾਇਸੈਂਸੀ ਹੈ ਜੀ ਪਿਸਤਲ ਦੇ ਨਾਮ ਤੇ ਲਾਇਸੈਂਸੀ ਪਿਸਤਲ ਹੈ ਜੀ ਤੇ ਸਰ ਗੱਲ ਮੇਰੀ ਚੋਨਜਾਤ ਤਾਂ ਲੱਗਾ ਜਿਹੜੇ ਲਾਇਸੈਂਸ ਜਿਹੜੇ ਲਾਇਸੈਂਸੀ ਅਸਲੇ ਦੋਸਰ ਜਮਾ ਹੋ ਜਾਂਦੇ ਜਿਨ੍ਹਾਂ ਨੇ ਅਸਲਾ ਨਹੀਂ ਜਮਾ ਕਰਾਇਆ ਚੋਨਜਾਤ ਦੇ ਦੌਰਾਨ ਉਹਨਾਂ ਦੇ ਨਾਲ 188 ਦਾ ਬੱਚਾ ਦਿੱਤਾ ਗਿਆ ਜੀ ਹੰਤਾਰਾ ਲਗਾਈ ਗਈ ਜੀ ਤੇ ਸਰ ਲੱਗਦਾ ਕਿ ਹੋਰ ਵੀ ਵੱਡੀਆਂ ਵਾਰਦਾਤਾਂ ਦਾ ਇੰजाम ਦਿੱਤਾ ਹੋਇਆ ਕਿਉਂਕਿ ਇਹਦਾ ਪਤਾ ਲੱਗ ਗਿਆ ਉਹਨਾਂ ਨੂੰ ਸ਼ੱਕ ਹੋ ਗਿਆ ਸੀ ਇਹ ਦਰਾਨੇ ਹੁਣ ਰਿਮਾਂਡ ਦੇ ਅਸੀਂ ਪੁੱਛਗਿੱਛ ਕਰਾਂਗੇ ਜੋ ਵੀ ਪੁੱਛਗਿੱਛ ਅੱਗੇ ਆਏਗਾ ਉਹ ਸਭ ਕੋ ਆਪਸ ਵਿੱਚ ਤੇ ਸਰ ਯੂਨੀਫਾਰਮ ਵਗੈਰਾ ਮਿਲਿਆ ਨਾ ਕਰੋ ਦਾ ਉਹ ਵੀ ਦਾਤੇ ਮੁਲਾਜ਼ਮ ਲੱਗਾ ਉਹ ਕਾਰ ਚ ਬੈਠਾ ਸੀ ਪਰ ਜਦੋਂ ਇਹਨੂੰ ਫੜਿਆ ਉਹ ਮੌਕੇ ਤੋਂ ਭੱਜ ਗਿਆ ਕਾਰ ਨੰਬਰ ਕੀ ਹੋਜੀ ਕਾਰ ਦਾ ਨੰਬਰ ਇਹਨੇ ਪੜਿਆ ਪੀਵੀ 13 ਅੱਗੇ ਨੰਬਰ ਨਹੀਂ ਪੜਿਆ ਗਿਆ ਪਰ ਉਹ ਕੈਮਰਾ ਦੌਰਾਨ ਕਾਰ ਦਾ ਨੰਬਰ ਦੇਖ ਕੇ ਉਹਨੂੰ ਵੀ ਛੇਤੀ ਫੜ ਗਏ ਸਰ ਇਹਦਾ ਕੀ ਹੈ ਜਿਹੜੇ ਕੋਸੀਸੀਡੀ ਵਗੈਰਾ ਸਮੇਂ ਹੈ ਸੀਸੀਟੀਵੀ ਫੋਟੋ ਜਿਹੜਾ ਤੋਂ ਪੈਸੇ ਮੰਗਦੇ ਜੇ ਉਹ ਸਾਹਮਣੇ ਆਈ ਜੋ ਫੀਟੋ ਦੀ ਨਾ ਲਗਾਈ ਜਾਉਗੀ ਜੀ ਉਹ ਵਿੱਚ ਆ ਗਏ ਇਹਨਾਂ ਦੇ ਜਿਹੜੇ ਦੁਕਾਨ 'ਚ ਬੜੇ ਨੇ ਸਰ ਜਿਹੜਾ ਆਈ ਕਾਰਡ ਦੀ ਆਈ ਕਾਰਡ ਤੇ ਦਾ ਨਾਮ ਜਨਰਲ ਸੀ ਕਿ ਫੱਤੀ ਨਾਮ ਸੀ ਜਿਹੜਾ ਕਾਰਡ ਤੇ ਆਈ ਕਾਰਡ ਨੇ ਨਹੀਂ ਬਣਾਇਆ ਸੀ ਦਾ ਸਿਰਫ ਹੋਸ ਬਣਾ ਪ੍ਰਾਈਵੇਟ ਕਾਰਡ ਬਣਾਇਆ ਸੀ ਉਹ ਕਾਰਡ ਸੀ ਪਰ ਬਲਾਜਮ ਵਾਲਾ ਕੋਈ ਕਾਰਡ ਨਹੀਂ ਬਣਾਇਆ ਸੀ ਸਰ ਯੂਨੀਫਾਰਮ ਕਿਹੜਾ ਕਿੱਥੋਂ ਲਈਸਤੇ ਆਈ ਕਾਰਡ ਕਿੱਥੋਂ ਆਨੇ ਬਰਾਮ ਤਸਵੀਰ ਫੈਨ ਜਿਹੜੀ ਹੈਗੀ ਨਾ ਇਹਨੇ ਖਾਕੀ ਪੈਂਟੀ ਮਿਲੀ ਬਾਕੀ ਬਰਾਮਦ ਕਰਾਉਣਾ ਰਿਮਾਂਡ ਮਿਲਿਆ ਜੀ ਯੂਨੀਫਾਰਮ ਸੋਰੀ ਹੈ ਜਿਹੜਾ ਆਈ ਕਾਰਡ ਹੈ ਉਹ ਕਿੱਥੋਂ ਭਵਾਇਆ ਸੀ ਸਰ ਆਈ ਕਾਰਡ ਪੁਲਿਸ ਦਾ ਨਹੀਂ ਬਣਾਇਆ ਸੀ ਆਈ ਕਾਰਡ ਸਿਰਫ ਦੂਜਿਆਂ ਨਾਲ ਮਿਲਿਆ ਇਹਦਾ ਨਾ ਉਹ ਬਸ ਨਾਗਦੀ ਕਾਰਡ ਉਹ ਤੁਹਾਨੂੰ ਮਿਲਿਆ ਤੇ ਜਿਹੜਾ ਪੁਲਿਸ ਵਾਲਾ ਕਾਰਡ ਨਹੀਂ ਬਣਾਇਆ ਸੀ ਉਹ ਸਿਰਫ ਪੁਲਿਸ ਵਾਲਾ ਦਾ ਨਾਮ ਲੈ ਕੇ ਸਪੈਸ਼ਲ ਬ੍ਰਾਂਡ ਦਾ ਇਹ ਲੋਕਾਂ ਨੂੰ ਪੈਸੇ ਠੋ ਕਿੰਨੇ ਲੋਕਾਂ ਨੂੰ ਹੁਣ ਤੱਕ ਇਹਨੇ ਫਰੋਡ ਵਾਜੀ ਕਰ ਚੁੱਕੇ ਇਹ ਮਤਾਬ ਦੱਸਦੇ ਦੋ ਤਿੰਨ ਸਪਾਹਾਂ ਤੇ ਮੈਂ ਗਿਆ ਪਰ ਰਿਮਾਂਡ ਲਿਆ ਰਿਮਾਂਡ ਦੀ ਪੁਛਗੁਛ ਕਰਕੇ ਜੋ ਵੀ ਕਹਿ ਗੋ ਅਮ ਚ ਲੈਂਦਾ ਜੀ ਇਹ ਨੌਜਵਾਨ ਪੜ੍ਹੇ ਲਿਖੇ ਜੀ ਇਹ ਪਲੱਸ 2 ਪਾਸ ਪਲੱਸ 2 ਪਾਸ ਹਾਈ ਕਾਟ ਤੇ ਵਰਦੀ ਵਾਲਾ ਉਹਨਾਂ ਤੇ ਵੀ ਕੋਈ ਕਾਰਵਾਈ ਕਰੋਗੇ ਜੇ ਮਿਲਦੀ ਹੈ ਜੀ ਹਾਂ ਜ਼ੋਰ ਕਾਰਵਾਈ ਕਰਾਂ ਜਿੰਦੇ ਬਣਾਇ ਜਿੱਥੇ ਬਣਿਆ ਪਰ ਅਜੇ ਕੋਈ ਉਹਨਾਂ ਨੂੰ ਮਿਲਿਆ ਨਹੀਂ ਵਰਦੀ ਵਾਲਾ ਕਾਟ ਜੂ ਮਿਲ ਗਿਆ ਤੇ ਉਹ ਵਗਾਰੇ ਤੇ ਕੀਤਾ ਜਾਊਗਾ ਇਹ ਸਰ ਗੱਲ ਕਰੀ ਅਸਲ ਵਿੱਚ ਇਹ ਨੌਜਵਾਨ ਕੰਮ ਕੀ ਕਰਦਾ ਸੀਗਾ ਜਾਂ ਵੇ ਐਸੇ ਪਹਿਲਾਂ ਕਿਤੇ ਜੋਬ-ਜੋਬ ਲੱਗਿਆ ਪ੍ਰਾਈਵੇਟ ਜੋਬ ਕਰਦਾ ਸੀ ਕਿਤੇ ਗੱਲ Mein ਲੱਗ ਗਿਆ ਕਿਤੇ ਉਹ ਲੱਗ ਗਿਆ ਫਿਰ ਠੀਕ ਹੈ ਠੀਕ ਕਿਹੜੇ ਢਾਲੇ ਦਾ ਮਾਮਲਾ ਸੀ ਇਹ ਥਾਣਾ ਡਿਵੀਜ਼ਨ ਨੰਬਰ 5 ਚੌਕੀ বাস ਸਟੈਂਡ ਹਾਂਜੀ ਤੇ ਤੁਹਾਡਾ ਨਾਮ ਕੀ ਹੈ ਸੀ ਇਹ ਸਹੀ ਅਮਰਜੀਤ ਸਿੰਘ ਜੋਬ ਕੁ বাস ਸਟੈਂਡ